ਨਿੱਕੀ ਜਿਹੀ ਚੀਜ਼ ਆਪ ਜੀ ਨੂੰ ਭੇਂਟ ਕਰਨ ਲੱਗਾ ਕਿ ਸਰ, ਇਹਦੇ ਨਾਲ ਪੰਜਾਬ ਦੇ ਲੇਖ ਲਿਖ ਦਿਓ।
आपका प्यार है भाई।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਅਤੇ ਹਿਮਾਚਲ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਵਾਈ ਸਰਵੇਖਣ ਕੀਤਾ, ਹੜ੍ਹ ਪੀੜਤਾਂ ਨਾਲ ਮੁਲਾਕਾਤ ਕੀਤੀ ਅਤੇ ਪੰਜਾਬ ਨੂੰ 1600 ਕਰੋੜ ਦੇਣ ਦਾ ਐਲਾਨ ਕੀਤਾ ਹੈ। ਸੋ ਦੌਰੇ ਤੋਂ ਬਾਅਦ PM ਮੋਦੀ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਉਹ ਪੰਜਾਬ ਦੇ ਹੜ੍ਹ ਪੀੜਤਾਂ ਨਾਲ ਮੁਲਾਕਾਤ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ, ਅਜਿਹੇ ਸਮੇਂ ਦੇ ਵਿੱਚ ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਹਾਲ ਪੁੱਛਣ ਜਾਂ ਹੱਥ ਫੜਨ ਵਾਲਾ ਨਹੀਂ ਹੈ। ਕੇਂਦਰ ਸਰਕਾਰ ਤੁਹਾਡੇ ਨਾਲ ਖੜੀ ਹੈ। ਸੋ ਗੱਲਬਾਤ ਦੌਰਾਨ ਇੱਕ ਹੜ੍ਹ ਪੀੜਤ ਕਿਸਾਨ ਨੇ ਪ੍ਰਧਾਨ ਮੰਤਰੀ ਨੂੰ Pen ਵੀ ਦਿੱਤਾ। ਉਸਨੇ PM ਨੂੰ ਕਿਹਾ, ਤੁਸੀਂ ਇਸ Pen ਦੇ ਨਾਲ ਪੰਜਾਬ ਦੀ ਕਿਸਮਤ ਲਿਖ ਦਿਓ। ਜੀ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 1 ਮਿੰਟ 12 ਸੈਕਿੰਡ ਦੀ ਵੀਡੀਓ ਦੇ ਵਿੱਚ ਕੀ ਹੈ, ਤੁਹਾਨੂੰ ਦੱਸਦੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈਲੀਕਾਪਟਰ 'ਚ ਬੈਠੇ ਨੇ, ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ ਨੇ। ਇਸ ਦੌਰਾਨ ਉਹ ਕਹਿੰਦੇ ਨੇ, ਭਾਰਤ ਸਰਕਾਰ ਪੂਰੀ ਤਰ੍ਹਾਂ ਰਾਜ ਦੇ ਨਾਲ ਖੜੀ ਹੈ, ਹਰ ਸੰਭਵ ਮਦਦ ਕਰਨ ਲਈ ਤਿਆਰ ਹੈ। 1600 ਕਰੋੜ ਦਾ ਬਜਟ ਵੀ ਦਿੱਤਾ ਗਿਆ ਹੈ। ਸੋ ਦੱਸ ਦਈਏ ਕਿ ਇੱਕ ਹੋਰ ਵੀਡੀਓ ਕਲਿੱਪ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਸ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿ ਰਹੇ ਨੇ, 1600 ਕਰੋੜ ਰੁਪਏ ਪੰਜਾਬ ਨੂੰ ਦਿੱਤੇ ਜਾਣਗੇ ਤਾਂ ਜੋ ਉਹ ਜਲਦ ਲੋੜੀਂਦੇ ਕੰਮ ਕਰ ਸਕਣ। ਇਸ ਦੇ ਨਾਲ ਉਹ ਇਹ ਵੀ ਕਹਿੰਦੇ ਨੇ, ਭਾਰਤ ਸਰਕਾਰ ਆਪਣੀਆਂ ਯੋਜਨਾਵਾਂ ਦੇ ਜ਼ਰੀਏ ਹਰ ਸੰਭਵ ਮਦਦ, ਹਰ ਸੰਭਵ ਸਹਾਇਤਾ ਹੈ ਜਿਹੜੀ ਕਰੇਗੀ ਅਤੇ ਪੂਰੀ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਇਸ ਸੀਨ ਦੇ ਵਿੱਚ ਐਨਡੀਆਰਐਫ ਦੇ ਅਧਿਕਾਰੀ ਅਤੇ ਜਵਾਨ ਵੀ ਬੈਠੇ ਦਿਖਾਈ ਦਿੰਦੇ ਨੇ। ਸੋ ਦੱਸ ਦਈਏ, ਹੜ੍ਹ ਪ੍ਰਭਾਵਿਤ ਕਿਸਾਨਾਂ ਨਾਲ ਮੁਲਾਕਾਤ ਕੀਤੀ ਗਈ ਹੈ। ਹੜ੍ਹ ਪੀੜਤਾਂ ਨੂੰ ਥੋੜਾ ਪਿੱਛੇ ਬਿਠਾਇਆ ਗਿਆ ਸੀ ਅਤੇ ਉਹਨਾਂ ਕੋਲ ਪਹੁੰਚਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਨੇ ਕਿ ਤੁਸੀਂ ਮੇਰੇ ਕੋਲ ਆ ਜਾਓ, ਮੈਂ ਤੁਹਾਡੇ ਲਈ ਆਇਆ। ਤੇ ਉਸੇ ਵੇਲੇ ਇੱਕ ਹੜ੍ਹ ਪ੍ਰਭਾਵਿਤ ਕਿਸਾਨ ਖੜਾ ਹੋ ਕੇ ਕਹਿੰਦਾ ਹੈ, ਜਿਵੇਂ ਕੁੱਲ ਦੁਨੀਆ ਦਾ ਮਾਲਕ ਪ੍ਰਮਾਤਮਾ ਹੈ, ਤੁਸੀਂ ਇੰਡੀਆ ਦੇ ਮਾਲਕ ਹੋ। ਸੋ ਇਸ ਦੇ ਨਾਲ ਹੀ ਕਿਸਾਨ ਹੈ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ Pen ਵੀ ਭੇਂਟ ਕਰਦਾ ਹੈ ਅਤੇ ਛੋਟੀ ਜਿਹੀ ਚੀਜ਼ ਨੂੰ ਕਹਿੰਦਾ ਹੈ ਕਿ ਤੁਹਾਨੂੰ ਭੇਂਟ ਕਰ ਰਿਹਾ, ਤੁਸੀਂ ਪੰਜਾਬ ਦੀ ਕਿਸਮਤ ਇਸ ਨਾਲ ਲਿਖ ਦਿਓ। ਪ੍ਰਧਾਨ ਮੰਤਰੀ Pen ਫੜਦੇ ਹੋਏ ਕਹਿੰਦੇ ਨੇ, ਇਹ ਤੁਹਾਡਾ ਪਿਆਰ ਹੈ। ਇਸ ਦੇ ਨਾਲ ਹੀ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਪ੍ਰਧਾਨ ਮੰਤਰੀ ਨੂੰ ਜਿਹੜੀ ਧਾਨ ਦੀ ਖਰਾਬ ਹੋਈ ਫਸਲ ਹੈ, ਉਹ ਵੀ ਦਿਖਾਉਂਦੇ ਹੋਏ ਨਜ਼ਰ ਆਏ। ਸੋ ਦੱਸ ਦਈਏ, ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਦੀਆਂ ਅਹਿਮ ਗੱਲਾਂ ਕੀ ਨੇ? ਰਾਜ ਨੂੰ 1600 ਕਰੋੜ ਦੀ ਹੈ ਵਿੱਤੀ ਸਹਾਇਤਾ ਦਿੱਤੀ ਗਈ ਹੈ, ਜੋ ਕਿ ਪਹਿਲਾਂ ਤੋਂ ਮੌਜੂਦ 12,000 ਕਰੋੜ ਤੋਂ ਜ਼ਿਆਦਾ ਹੋਵੇਗੀ। ਸੋ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ 2 ਲੱਖ ਰੁਪਏ, ਜ਼ਖਮੀਆਂ ਨੂੰ 50,000 ਰੁਪਏ ਦੀ ਰਾਸ਼ੀ ਹੈ ਮੁਆਵਜ਼ਾ ਦਿੱਤਾ ਜਾਵੇਗਾ। ਹੜ੍ਹ ਅਤੇ ਲੈਂਡਸਲਾਈਡ ਦੇ ਨਾਲ ਅਨਾਥ ਹੋਏ ਬੱਚਿਆਂ ਨੂੰ PM Cares for Children scheme ਤਹਿਤ ਸਹਾਇਤਾ ਮਿਲੇਗੀ। ਕਿਸਾਨਾਂ ਨੂੰ ਬੋਰਵੈਲ ਨਵੀਨੀਕਰਨ, ਸੌਰ ਪੈਨਲ ਅਤੇ ਸੂਖਸ਼ਮ ਸਿੰਚਾਈ ਦੇ ਵਿੱਚ ਵੀ ਮਦਦ ਮਿਲੇਗੀ। ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜਿਹੜੇ ਘਰ ਖਰਾਬ ਹੋਏ ਨੇ, ਉਹਨਾਂ ਨੂੰ ਮੁੜ ਤੋਂ ਨਿਰਮਾਣ ਉਹਦਾ ਕੀਤਾ ਜਾਵੇਗਾ। ਸਮਗਰ ਸਿੱਖਿਆ ਅਭਿਆਨ ਦੇ ਨਾਲ ਜਿਹੜੇ ਸਕੂਲ ਨੇ, ਉਹਨਾਂ ਨੂੰ ਵੀ ਵਿੱਤੀ ਸਹਾਇਤਾ ਦਿੱਤੀ ਜਾਵੇਗੀ। Bureau report, Ludhiana live.